wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਰਪ੍ਰੀਤ ਕੌਰ। ਤੇ ਇਸ ਵੇਲੇ ਅਸੀਂ ਉਸ ਫਿਲਮ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੂੰ ਲੋਕਾਂ ਦੇ ਵੱਲੋਂ ਤੇ ਖਾਸ ਤੌਰ ਤੇ ਫੈਨਸ ਦੇ ਵੱਲੋਂ ਬੇਹੱਦ ਪਸੰਦ ਕੀਤਾ ਗਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Pushpa 2 ਦੀ। ਕੀ ਤੁਸੀਂ ਜਾਣਦੇ ਹੋ ਕਿ Pushpa 2 ਨੂੰ ਬਣਾਉਣ ਦੇ ਲਈ ਕਿੰਨਾ ਬਜਟ ਤੈਅ ਕੀਤਾ ਗਿਆ ਸੀ, ਜਾਂ ਫਿਰ ਅੱਲੂ ਅਰਜੁਨ ਤੇ ਰਸ਼ਮਿਕਾ ਮੰਦਾਨਾ ਦੇ ਵੱਲੋਂ ਇਸ ਫਿਲਮ ਨੂੰ ਜਿਹੜਾ ਕੀ ਹੈ ਸ਼ੂਟ ਕਰਨ ਦੇ ਲਈ ਕਿੰਨੀ ਫੀਸ ਉਹਨਾਂ ਦੇ ਵੱਲੋਂ ਚਾਰਜ ਕੀਤੀ ਗਈ ਸੀ? ਤੇ ਜੇਕਰ ਨਹੀਂ ਤਾਂ ਇਸ ਖਬਰ ਨੂੰ ਧਿਆਨ ਨਾਲ ਜ਼ਰੂਰ ਸੁਣਿਓ। Pushpa 2 ਵਿਸ਼ਵ ਪੱਧਰ ਤੇ ਤੀਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਭਾਰਤੀ ਫਿਲਮ ਬਣ ਗਈ ਹੈ। ਇਸ ਤੋਂ ਪਹਿਲਾਂ ਇਹ ਰਿਕਾਰਡ ਦੰਗਲ ਅਤੇ ਬਾਹੁਬਲੀ 2 ਦੇ ਕੋਲ ਸੀ, ਪਰ ਹੁਣ Pushpa 2 ਪੂਰੇ ਦੇਸ਼ ਭਰ ਦੇ ਵਿੱਚ ਲੋਕਾਂ ਦੇ ਵੱਲੋਂ ਬੇਹੱਦ ਪਸੰਦ ਕੀਤੀ ਗਈ ਸੀ। ਅੱਲੂ ਅਰਜੁਨ ਦੀ Pushpa 2 ਦਾ ਬਜਟ ਜਿਹੜਾ ਕਿ 500 ਕਰੋੜ ਤੋਂ ਵੀ ਜ਼ਿਆਦਾ ਹੈ, ਪਰ ਅੱਲੂ ਅਰਜੁਨ ਨੇ ਇਹ ਫਿਲਮ ਦੇ ਲਈ ਇੰਨੀ ਜ਼ਿਆਦਾ ਫੀਸ ਚਾਰਜ ਕੀਤੀ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜੀ ਹਾਂ, ਹੁਣ ਭਾਰਤ ਦੇ ਹੀ ਛੱਡੋ, ਏਸ਼ੀਆ ਦੇ ਸਭ ਤੋਂ ਮਹਿੰਗੇ ਯਾਨੀ ਕਿ ਹਾਈਐਸਟ ਪੇਡ ਐਕਟਰ ਬਣ ਚੁੱਕੇ ਨੇ। ਅੱਲੂ ਅਰਜੁਨ ਨੇ Pushpa 2 ਦੇ ਲਈ 300 ਕਰੋੜ ਦੀ ਫੀਸ ਚਾਰਜ ਕੀਤੀ ਹੈ, ਜੋ ਕਿ Pushpa 2 ਦੇ ਬਜਟ ਦਾ 60% ਹੈ। ਤੇ ਜ਼ਿਕਰਯੋਗ ਇੱਥੇ ਇਹ ਵੀ ਹੈ ਕਿ ਅੱਲੂ ਅਰਜੁਨ ਨੇ ਫੀਸ ਦੇ ਮਾਮਲੇ ਦੇ ਵਿੱਚ ਪ੍ਰਭਾਸ, ਵਿਜੇ ਥਲਾਪਤੀ ਤੇ ਸ਼ਾਹਰੁਖ ਖਾਨ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਤੇ ਦੂਜੇ ਪਾਸੇ ਜੇਕਰ ਇਸ ਮੂਵੀ ਦੇ ਵਿਲਨ ਯਾਨੀ ਕਿ ਫਹਦ ਫਾਸਿਲ ਨੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ Pushpa 2 ਲਈ 8 ਕਰੋੜ ਚਾਰਜ ਕਰੇ ਨੇ, ਜੋ ਕਿ ਕਹਿ ਸਕਦੇ ਹਾਂ ਕਿ ਉਹ ਡਿਜ਼ਰਵ ਵੀ ਕਰਦੇ ਨੇ। ਤੇ ਉਧਰ ਹੀ ਜੇਕਰ ਰਸ਼ਮਿਕਾ ਮੰਦਾਨਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਸ਼੍ਰੀਵੱਲੀ ਦੇ ਰੋਲ ਦੇ ਲਈ 10 ਕਰੋੜ ਦੀ ਫੀਸ ਚਾਰਜ ਕੀਤੀ ਗਈ ਹੈ। ਹਾਲਾਂਕਿ ਅੱਲੂ ਅਰਜੁਨ ਦੀ Pushpa 2 ਜਿਹੜੇ ਕਿ ਬੇਹੱਦ ਫੈਨਸ ਦੇ ਵੱਲੋਂ ਪਸੰਦ ਕੀਤੀ ਜਾ ਰਹੀ ਹੈ, ਪਰ ਇਸ ਦਾ ਬਜਟ ਵੀ ਜਿਹੜਾ ਕਿ 500 ਕਰੋੜ ਤੋਂ ਜ਼ਿਆਦਾ ਜਿਹੜਾ ਕਿ ਤੈਅ ਕੀਤਾ ਗਿਆ ਸੀ ਤੇ ਇਸ ਦੇ ਵੱਲੋਂ ਬਾਕਸ ਆਫਿਸ ਤੇ ਪੂਰਾ ਰਿਕਾਰਡ ਕਾਇਮ ਕੀਤਾ ਹੋਇਆ। Pushpa 2 ਦੀ ਸਫਲਤਾ ਤੋਂ ਬਾਅਦ ਇਸ ਨੂੰ ਇਸ ਦਾ ਫਾਇਦਾ ਮਿਲਿਆ। ਹਾਲਾਂਕਿ ਬਲੌਕਬਸਟਰ ਕੀਮਤ ਦੇ ਕਾਰਨ Pushpa 2 ਨੂੰ ਸ਼ੁਰੂਆਤ ਦੇ ਵਿੱਚ ਕਲੈਕਸ਼ਨ 'ਚ ਵੱਡੀ ਬੜ੍ਹਤ ਮਿਲੀ ਤੇ ਪਹਿਲੇ ਦਿਨ ਤੋਂ ਹੀ ਪੁਸ਼ਪਾ ਦੀ ਕਲੈਕਸ਼ਨ 'ਚ ਬੂਸਟ ਦੇਖਣ ਨੂੰ ਮਿਲ ਰਿਹਾ ਸੀ। ਤੇ ਤਾਂ ਗੱਲ ਕਰੀਏ ਤਾਂ ਉਸ ਤੋਂ ਬਾਅਦ ਜਿਹੜਾ ਕਿ ਇਹ ਵਧਦਾ ਹੀ ਗਿਆ ਤੇ ਇਸਨੇ ਪੂਰਾ ਜਿਹੜਾ ਕਿ ਇੱਕ ਰਿਕਾਰਡ ਕਾਇਮ ਕਰ ਲਿਆ। Pushpa 2 ਵਿਸ਼ਵ ਪੱਧਰ ਤੇ ਤੀਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਭਾਰਤੀ ਫਿਲਮ ਬਣ ਗਈ ਹੈ। ਇਸ ਤੋਂ ਪਹਿਲਾਂ ਇਹ ਰਿਕਾਰਡ ਦੰਗਲ ਅਤੇ ਬਾਹੁਬਲੀ 2 ਦੇ ਕੋਲ ਸੀ, ਪਰ ਹੁਣ Pushpa 2 ਪੂਰੇ ਦੇਸ਼ ਭਰ ਦੇ ਵਿੱਚ ਲੋਕਾਂ ਦੇ ਵੱਲੋਂ ਬੇਹੱਦ ਪਸੰਦ ਕੀਤੀ ਗਈ ਸੀ। ਅੱਲੂ ਅਰਜੁਨ ਦੀ Pushpa 2 ਦਾ ਬਜਟ ਜਿਹੜਾ ਕਿ 500 ਕਰੋੜ ਤੋਂ ਵੀ ਜ਼ਿਆਦਾ ਹੈ, ਪਰ ਅੱਲੂ ਅਰਜੁਨ ਨੇ ਇਹ ਫਿਲਮ ਦੇ ਲਈ ਇੰਨੀ ਜ਼ਿਆਦਾ ਫੀਸ ਚਾਰਜ ਕੀਤੀ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜੀ ਹਾਂ, ਹੁਣ ਭਾਰਤ ਦੇ ਹੀ ਛੱਡੋ, ਏਸ਼ੀਆ ਦੇ ਸਭ ਤੋਂ ਮਹਿੰਗੇ ਯਾਨੀ ਕਿ ਹਾਈਐਸਟ ਪੇਡ ਐਕਟਰ ਬਣ ਚੁੱਕੇ ਨੇ।
ਅੱਲੂ ਅਰਜੁਨ ਨੇ Pushpa 2 ਦੇ ਲਈ 300 ਕਰੋੜ ਦੀ ਫੀਸ ਚਾਰਜ ਕੀਤੀ ਹੈ, ਜੋ ਕਿ Pushpa 2 ਦੇ ਬਜਟ ਦਾ 60% ਹੈ। ਤੇ ਜ਼ਿਕਰਯੋਗ ਇੱਥੇ ਇਹ ਵੀ ਹੈ ਕਿ ਅੱਲੂ ਅਰਜੁਨ ਨੇ ਫੀਸ ਦੇ ਮਾਮਲੇ ਦੇ ਵਿੱਚ ਪ੍ਰਭਾਸ, ਵਿਜੇ ਥਲਾਪਤੀ ਤੇ ਸ਼ਾਹਰੁਖ ਖਾਨ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਤੇ ਦੂਜੇ ਪਾਸੇ ਜੇਕਰ ਇਸ ਮੂਵੀ ਦੇ ਵਿਲਨ ਯਾਨੀ ਕਿ ਫਹਦ ਫਾਸਿਲ ਨੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ Pushpa 2 ਲਈ 8 ਕਰੋੜ ਚਾਰਜ ਕਰੇ ਨੇ, ਜੋ ਕਿ ਕਹਿ ਸਕਦੇ ਹਾਂ ਕਿ ਉਹ ਡਿਜ਼ਰਵ ਵੀ ਕਰਦੇ ਨੇ। ਤੇ ਉਧਰ ਹੀ ਜੇਕਰ ਰਸ਼ਮਿਕਾ ਮੰਦਾਨਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਸ਼੍ਰੀਵੱਲੀ ਦੇ ਰੋਲ ਦੇ ਲਈ 10 ਕਰੋੜ ਦੀ ਫੀਸ ਚਾਰਜ ਕੀਤੀ ਗਈ ਹੈ। ਹਾਲਾਂਕਿ ਅੱਲੂ ਅਰਜੁਨ ਦੀ Pushpa 2 ਜਿਹੜੇ ਕਿ ਬੇਹੱਦ ਫੈਨਸ ਦੇ ਵੱਲੋਂ ਪਸੰਦ ਕੀਤੀ ਜਾ ਰਹੀ ਹੈ, ਪਰ ਇਸ ਦਾ ਬਜਟ ਵੀ ਜਿਹੜਾ ਕਿ 500 ਕਰੋੜ ਤੋਂ ਜ਼ਿਆਦਾ ਜਿਹੜਾ ਕਿ ਤੈਅ ਕੀਤਾ ਗਿਆ ਸੀ ਤੇ ਇਸ ਦੇ ਵੱਲੋਂ ਬਾਕਸ ਆਫਿਸ ਤੇ ਪੂਰਾ ਰਿਕਾਰਡ ਕਾਇਮ ਕੀਤਾ ਹੋਇਆ। Pushpa 2 ਦੀ ਸਫਲਤਾ ਤੋਂ ਬਾਅਦ ਇਸ ਨੂੰ ਇਸ ਦਾ ਫਾਇਦਾ ਮਿਲਿਆ। ਹਾਲਾਂਕਿ ਬਲੌਕਬਸਟਰ ਕੀਮਤ ਦੇ ਕਾਰਨ Pushpa 2 ਨੂੰ ਸ਼ੁਰੂਆਤ ਦੇ ਵਿੱਚ ਕਲੈਕਸ਼ਨ 'ਚ ਵੱਡੀ ਬੜ੍ਹਤ ਮਿਲੀ ਤੇ ਪਹਿਲੇ ਦਿਨ ਤੋਂ ਹੀ ਪੁਸ਼ਪਾ ਦੀ ਕਲੈਕਸ਼ਨ 'ਚ ਬੂਸਟ ਦੇਖਣ ਨੂੰ ਮਿਲ ਰਿਹਾ ਸੀ। ਤੇ ਤਾਂ ਗੱਲ ਕਰੀਏ ਤਾਂ ਉਸ ਤੋਂ ਬਾਅਦ ਜਿਹੜਾ ਕਿ ਇਹ ਵਧਦਾ ਹੀ ਗਿਆ ਤੇ ਇਸਨੇ ਪੂਰਾ ਜਿਹੜਾ ਕਿ ਇੱਕ ਰਿਕਾਰਡ ਕਾਇਮ ਕਰ ਲਿਆ।